ਅਮਰੀਕਾ ਦੇ ਹਿਸਾਬ ਦੇ ਨਾਲ ਗੁੱਡ ਮਾਰਨਿੰਗ ਤੇ ਇੰਡੀਆ ਦੇ ਹਿਸਾਬ ਦੇ ਨਾਲ ਗੁੱਡ ਈਵਨਿੰਗ ਸੋ ਮੈਂ ਇਹ ਬੋਲਣਾ ਤੇ ਨਹੀਂ ਸੀ ਚਾਹੁੰਦਾ ਜੋ ਮੈਂ ਅੱਜ ਬੋਲਣ ਜਾ ਰਿਹਾ ਕਿਉਂਕਿ ਵਚਨ ਦੇ ਅਨੁਸਾਰ ਪਵਿੱਤਰ ਬਾਈਬਲ ਸਾਨੂੰ ਮਾਫ਼ ਕਰਨਾ ਸਿਖਾਉਂਦੀ ਹੈ ਪਰ ਫਿਰ ਵੀ ਕਈ ਵਾਰੀ ਹਾਲਾਤ ਐਸੇ ਸਾਹਮਣੇ ਆ ਜਾਂਦੇ ਆ ਕਿ ਇਨਸਾਨ ਨੂੰ ਦਿਆਈਂ ਕਈ ਵਾਰੀ ਫਿਰ ਬੋਲਣਾ ਪੈ ਜਾਂਦਾ ਸੋ ਬੋਲਣ ਦੀਆਂ ਕਈ ਵਜ੍ਹਾ ਬਣ ਜਾਂਦੀਆਂ ਕਿਉਂਕਿ ਜਿੱਥੇ ਸਾਨੂੰ ਬਾਈਬਲ ਮਾਫ਼ ਕਰਨਾ ਸਿਖਾਉਂਦੀ ਹੈ ਉੱਥੇ ਸਾਨੂੰ ਬਾਈਬਲ ਇਹ ਵੀ ਸਿਖਾਉਂਦੀ ਹੈ ਬੇ ਆਪਣੇ ਦੇਸ਼ ਦੇ ਕਾਨੂੰਨ ਦੀ ਪਾਲਣਾ ਕਰੋ ਕਾਨੂੰਨ ਦੇ ਅਧੀਨ ਰਹੋ ਰਦੇਸ਼ਤਾ ਜੋ ਕਾਨੂੰਨ ਕਹਿੰਦਾ ਉਹਨੂੰ ਮੰਨੋ ਸੋਸ਼ਲ ਐਜ ਦੇ ਨਾਲ ਫਿਰ ਜਦੋਂ ਦੇਸ਼ ਦੇ ਕਾਨੂੰਨ ਦੇ ਮੁਤਾਬਕ ਕਿਸੇ ਨਾਲ ਨਜ਼ਾਇਜ਼ ਜਾਂ ਜ਼ਿਆਤੀ ਹੁੰਦੀ ਹੈ ਤੇ ਫਿਰ ਆਪਣੀ ਗੱਲ ਨੂੰ ਹਰੇਕ ਬੰਦਾ ਪ੍ਰਸ਼ਾਸਨ ਦੇ ਸਾਹਮਣੇ ਰੱਖਦਾ ਹੈ ਸਰਕਾਰਾਂ ਦੇ ਧਿਆਨ 'ਚ ਲਿਆਉਂਦਾ ਤਾਂ ਕਿ ਉਹਦੇ ਨਾਲ ਜੋ ਵੀ ਕੁਝ ਗਲਤ ਹੋ ਰਿਹਾ ਕਾਨੂੰਨ ਉਹਨੂੰ ਨਿਆਂ ਦੇਵੇ ਸੋ ਬੜੀ ਹੈਰਾਨੀ ਹੋ ਰਹੀ ਹੈ ਕਾਫੀ ਦਿਨਾਂ ਤੋਂ ਇੱਕ ਸ਼ਖਸ ਜਿਹਨੂੰ ਵੈਸੇ ਬਾਬਾ ਕਹ ਰਹੇ ਪਰ ਉਹ ਇਸ लायक ਨਹੀਂ ਕਿ ਉਹਨੂੰ ਬਾਬਾ ਵੀ ਕਿਹਾ ਜਾਵੇ ਕਿਉਂਕਿ ਜੇ ਇਸ ਇਨਸਾਨ ਦੇ ਅੰਦਰ ਇਹ ਮੰਨਚਾ ਹੋਵੇ ਕਿ ਲੋਕਾਂ ਦੇ ਸੋਧੇ ਲਾਏ ਜਾਣ ਇਨਸਾਨ ਦਾ ਖੂਨ ਬਹਾਇਆ ਜਾਵੇ ਐਸ ਇਨਸਾਨ ਨੂੰ ਬਾਬਾ ਕਹਣ ਦਾ ਕੋਈ ਹੱਕ ਨਹੀਂ। ਪਰ ਇਹ ਸ਼ਖਸ ਜਿਹਦਾ ਨਾਮ ਗੁਰਪ੍ਰੀਤ ਹੈ ਇਹਨੂੰ ਇੱਥੇ ਗੁਰਪ੍ਰੀਤ ਕਹ ਲਿਆ ਫੋਨੀਆ ਦੇ ਨਾਮ ਤੋਂ ਵੀ ਲੋਕ ਜਾਣਦੇ ਆ ਔਰ ਇਸ ਟਾਈਮ ਪੰਜਾਬ ਦੇ ਵਿੱਚ ਗਿਆ ਹੋਇਆ ਔਰ ਉਦਾਸੀ ਨਾਮ ਤੋਂ ਇਸ ਟਾਈਮ ਪ੍ਰਚਲਿਤ ਹੈ। ਇਹ ਬੰਦਾ ਜਿੱਦਾਂ ਦਾ ਗਿਆ ਹੋਇਆ ਇਹਦੀ ਹਰ ਕੋਸ਼ਿਸ਼ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਸਿੱਖ ਵੀਰਾਂ ਦਾ ਤੇ ਮਸੀਹ ਲੋਕਾਂ ਦਾ ਆਪਸ ਵਿੱਚ ਦੰਗਾ ਕਰਾ ਦਿੱਤਾ ਜਾਵੇ। ਔਰ ਉਹਦੇ ਲਈ ਨੇ ਪੂਰੀ ਵਾਹ ਲਾਈ ਹੋਈ ਹੈ ਔਰ ਕੋਈ ਕਸਰ ਨਹੀਂ ਛੱਡ ਰਿਆ। ਪਰ ਇਹਦੇ ਉੱਤੇ ਇਸੇ ਚੀਜ਼ ਨੂੰ ਲੈ ਕੇ ਐਫ ਆਈ ਆਰ ਵੀ ਦਰਜ ਹੋਈ ਹੈ। ਲੇਕਿਨ ਮੈਂ ਇਹਨੂੰ ਪੰਜਾਬ ਸਰਕਾਰ ਦੀ ਨਲਾਕੀ ਆਖਾਂਗਾ, ਪੁਲਿਸ ਪ੍ਰਸ਼ਾਸਨ ਦੀ ਨਲਾਕੀ ਆਖਾਂਗਾ। ਕਿਉਂਕਿ ਕਾਨੂੰਨ ਕਹਿੰਦੇ ਸਾਰਿਆਂ ਦੇ ਲਈ ਇੱਕ ਸਮਾਨ ਹੁੰਦਾ ਹੈ ਸਾਰਿਆਂ ਦੇ ਲਈ ਸਾਂਝਾ ਹੈ ਕਾਨੂੰਨ ਨੂੰ ਕਦੇ ਵੀ ਕਿਸੇ ਦੇ ਪ੍ਰੈਸ਼ਰ ਹੇਠ ਕੰਮ ਨਹੀਂ ਕਰਨਾ ਚਾਹੀਦਾ ਸਰਕਾਰਾਂ ਨੂੰ ਕਦੇ ਕਿਸੇ ਦੇ ਪ੍ਰੈਸ਼ਰ ਹੇਠ ਕੰਮ ਨਹੀਂ ਕਰਨਾ ਚਾਹੀਦਾ ਕਿਉਂਕਿ ਸਰਕਾਰਾਂ ਬਣਾਈਆਂ ਹੀ ਇਸ ਲਈ ਜਾਂਦੀਆਂ ਕਿ ਲੋਕਾਂ ਨੂੰ ਇਨਸਾਫ ਮਿਲੇ ਤੇ ਪ੍ਰਸ਼ਾਸਨ ਦਾ ਤੇ ਕੰਮ ਇਹ ਹੁੰਦਾ ਕਿ ਲੋਕਾਂ ਨੂੰ ਇਨਸਾਫ ਮਿਲੇ ਲੇਕਿਨ ਦੇਖਣ ਦੇ ਵਿੱਚ ਆ ਰਿਹਾ ਕਿ ਪੰਜਾਬ ਸਰਕਾਰ ਇਸ ਚੀਜ਼ ਦੇ ਵਿੱਚ ਫੇਲ ਹੋ ਗਈ ਆ ਕਿ ਉਹ ਮਸੀਹੀ ਲੋਕਾਂ ਨੂੰ ਕਿਸੇ ਵੀ ਪਦਰ ਦੇ ਉੱਤੇ ਇਨਸਾਫ ਨਹੀਂ ਦਿਵਾ ਸਕੇ। ਔਰ ਹਰ ਰੋਜ਼ ਪਵਿੱਤਰ ਬਾਈਬਲ ਦੇ ਖਿਲਾਫ ਪਵਿੱਤਰ ਕਲਾਮ ਦੇ ਖਿਲਾਫ ਰਬੂ ਯਸੂ ਮਸੀਹ ਦੇ ਖਿਲਾਫ ਔਰ ਧਰਮੀ ਔਰਤ ਮਾਤਾ ਮਰੀਮ ਦੇ ਖਿਲਾਫ ਬਹੁਤ ਹੀ ਭद्दी ਸ਼ਬਦਾਵਲੀ ਦਾ ਇਸਤੇਮਾਲ ਕੀਤਾ ਜਾਂਦਾ। ਔਰ ਇਸੇ ਚੀਜ਼ ਨੂੰ ਲੈ ਕੇ ਇਸ ਗੁਰਪ੍ਰੀਤ ਸਿੰਘ ਉਦਾਸੀ ਦੇ ਖਿਲਾਫ ਐਫ ਆਈ ਆਰ ਵੀ ਦਰਜ ਹੋਈ ਪਈ ਹੈ। ਪੁਲਿਸ ਪ੍ਰਸ਼ਾਸਨ ਵੀ ਮੂਖ ਦਰਸ਼ਕ ਬਣਿਆ ਹੋਇਆ। ਔਰ ਪੰਜਾਬ ਸਰਕਾਰ ਨੇ ਵੀ ਅੱਖਾਂ ਬੰਦ ਕੀਤੀਆਂ ਹੋਈਆਂ। ਔਰ ਇਹ ਬੜੀ ਹੀ ਸ਼ਰਮਨਾਕ ਗੱਲ ਮੈਂ ਕਹਾਂਗਾ। ਐਡੇ ਐਡੇ ਦਾਅਵੇ ਜਿੱਥੇ ਮਾਨਸਾਹ ਕਰਦੇ ਆ। ਉਥੇ ਚਾਹੀਦਾ ਸੀਗਾ ਕਿ ਇਸ ਬੰਦੇ ਦੀ ਗ੍ਰਿਫਤਾਰੀ ਹੁੰਦੀ। ਇਹਨੇ ਦੇਸ਼ ਦਾ ਕਾਨੂੰਨ ਵੀ ਬ੍ਰੇਕ ਕੀਤਾ ਕਿਉਂਕਿ ਜੋ ਕੁਝ ਵੀ ਇਹ ਉੱਥੇ ਜਾ ਕੇ ਕਰ ਰਿਹਾ ਅਮਰੀਕਨ ਸਿਟੀਜ਼ਨ ਹੋਣ ਦੇ ਕਾਰਨ ਇਹ ਬੰਦਾ ਉਹ ਸਭ ਕੁਝ ਕਰ ਨਹੀਂ ਸਕਦਾ। ਉਹ ਸਭ ਤੋਂ ਵੱਡੀ ਗੱਲ ਇਹ ਨੇ ਦੇਸ਼ ਨੂੰ ਬੇਇੱਜ਼ਤ ਕੀਤਾ ਹੈ। ਅਮਰੀਕਾ ਵਰਗੇ ਧਰਤੀ ਉੱਤੇ ਆ ਕੇ ਇਹਨੇ ਦੱਸਿਆ ਕਿ ਮੈਨੂੰ ਉੱਥੇ ਖਤਰਾ ਹੈ। ਉੱਥੇ ਦੀ ਸਰਕਾਰ ਮਾੜੀ ਹੈ, ਉੱਥੇ ਦਾ ਪੁਲਿਸ ਪ੍ਰਸ਼ਾਸਨ ਮਾੜਾ ਹੈ, ਉੱਥੇ ਦੇ ਲੋਕ ਮਾੜੇ ਹੈ। ਇਹ ਕਹਿ ਕੇ ਇਹਨੇ ਤੇ ਸ਼ਰਨ ਲਈ ਹੈ। ਔਰ ਅਸਾਈਲਮ ਲਿਆ ਹੈ ਬੰਦਾ। ਪੰਜਾਬ ਦੇ ਚ ਜਾ ਕੇ ਇਹੋ ਜੇ ਕੰਮ ਕਰਨ ਡਿਆ ਪਰ ਮੈਨੂੰ ਬੜੇ ਹੈਰਾਨੇ ਆ ਕਿ ਪੁਲਿਸ ਕਿਉਂ ਮੂਕ ਦਰਸ਼ਕ ਬਣ ਕੇ ਬੈਠੇ ਆ ਪਰ ਇਹ ਬੰਦਾ ਹਰ ਰੋਜ਼ ਕਿਤੇ ਨਾ ਕਿਤੇ ਜਾ ਕੇ ਸਟੇਟਮੈਂਟ ਦੇ ਰਿਹਾ ਹੈ ਪਰ ਇਹ ਮੇਰੇ ਕੋਲ ਇੱਕ ਤਸਵੀਰ ਹੈ ਜਿਹਦੇ ਵਿੱਚ ਇਹ ਬੰਦਾ ਚੰਡੀਗੜ੍ਹ ਦੇ ਵਿੱਚ ਕਰ ਰਿਹਾ ਪ੍ਰੈਸ ਕਾਨਫਰੰਸ ਚੰਡੀਗੜ੍ਹ ਦੇ ਵਿੱਚ ਜਿੱਥੇ ਮੁੱਖ ਮੰਤਰੀ ਸਾਹਿਬ ਆਪ ਵੀ ਬੰਦੇ ਆ ਪਰ ਜਿੱਥੇ ਪੁਲਿਸ ਪ੍ਰਸ਼ਾਸਨ ਕਹਿੰਦਾ ਬੜਾ ਚਕੰਨਾ ਰਹਿੰਦਾ ਹੈ ਔਰ ਜਿਸ ਬੰਦੇ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੋਵੇ ਅਗਰ ਉਹ ਬੰਦਾ ਇਸ ਤਰ੍ਹਾਂ ਖੁੱਲੇ ਆਮ ਹਕੂਮਤ ਦਾ ਇੱਕ ਕੋਮ ਦੇ ਖਿਲਾਫ ਐਡਾ ਵੱਡਾ ਸ਼ਰਿੰਦਰ ਚੰਡਿਆ ਹੈ ਔਰ ਇੱਕ ਮਜਬਦੀ ਆਸਤਾਨ ਨੂੰ ਠੇਸ ਪਹਾਰਿਆ ਹੈ। باوجود ਇਹਦੇ ਇੰਨੇ ਦਿਨ ਬੀਤ ਜਾਣ ਤੋਂ ਬਾਅਦ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ। ਸਰਕਾਰ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ। ਜਿਹੜਾ ਸਿੱਧਾ-ਸਿੱਧਾ ਇਹ ਮਤਲਬ ਸਮਝਿਆ ਜਾ ਸਕਦਾ ਹੈ ਕਿ ਮਸੀਹੀ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਉਹ ਪੰਜਾਬ ਸਰਕਾਰ ਤੋਂ ਜਾਂ ਪੁਲਿਸ ਪ੍ਰਸ਼ਾਸਨ ਤੋਂ ਕੋਈ ਉਮੀਦ ਨਾ ਰੱਖਣ। ਔਰ ਅਗਰ ਐਸਾ ਹੋਵੇਗਾ ਤੇ ਫਿਰ ਜਿਹੜੀ ਜਵਾਨ ਪੀੜ੍ਹੀ ਮਸੀਹੀ ਲੋਕ ਨੇ ਨਾ ਉਹਨਾਂ ਨੂੰ ਰੋਕਣਾ ਵੀ ਫਿਰ ਮੁਸ਼ਕਲ ਹੋਊਗਾ। ਔਰ ਐਸਾ ਨਾ ਹੋਵੇ ਫਿਰ ਜਗ੍ਹਾ-ਜਗ੍ਹਾ ਤੇ ਪ੍ਰਦਰਸ਼ਨ ਹੋਣ ਐਸਾ ਨਾ ਹੋਵੇ ਕਿ ਫਿਰ ਕਮਿਸ਼ਨਰ ਐਸਐਸਫੇ ਆਫਸਰਾਂ ਦਾ ਡੀਸੀ ਆਫਸਰਾਂ ਤੱਕ ਕਰਾਓ ਕੀਤਾ ਜਾਵੇ। ਐਸਾ ਨਾ ਹੋਵੇ ਕਿ ਫਿਰ ਜਲੰਧਰ ਦੇ ਵਿੱਚ ਮੁੱਖ ਮੰਤਰੀ ਦੀ ਐਂਟਰੀ ਨਾ ਹੋ ਸਕੇ। ਐਸਾ ਇਕੱਠ ਫਿਰ ਕਰਨਾ ਪਵੇ। ਔਰ ਇਸ ਤੋਂ ਪਹਿਲਾਂ ਕਿ ਇਹੋ ਜੇ ਪਾਸੇ ਮਸੀਹੀ ਸਮਾਜ ਨੂੰ ਮਜਬੂਰ ਹੋ ਕੇ ਕੋਈ ਐਸਾ ਕਦਮ ਚੁੱਕਣਾ ਪਵੇ। ਤੁਰੰਤ ਐਕਸ਼ਨ ਲੈਂਦਿਆਂ ਹੋਇਆ ਮੋਕ ਮੰਤਰੀ ਚਾਹੀਦਾ ਹੁਕਮ ਕਰੇ ਇੱਕ ਬੰਦਾ ਐਡਾ ਕੋਈ ਬਹੁਤ ਵੱਡੇ ਲੈਵਲ ਦਾ ਵੀ ਨੀਗਾ ਕਿ ਇਹਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ ਪਲੱਸ ਕੋਈ ਐਡਾ ਛਾਤਰ ਵੀ ਨੀਗਾ ਕਿ ਪੁਲਿਸ ਦੀ ਪਹੁੰਚ ਤੋਂ ਬਾਹਰ ਹੋਵੇ ਸੀਆਈਡੀ ਜਿੱਥੇ ਪਲ-ਪਲ ਦੀ ਖਬਰ ਰੱਖਦੀ ਹੈ ਖਾਸ ਕਰਕੇ ਜਦੋਂ ਕਿਤੇ ਕੋਈ ਪ੍ਰੈਸ ਕਾਨਫਰੰਸ ਹੁੰਦੀ ਨਾ ਉੱਥੇ ਖਾਸ ਕਰਕੇ ਜਦੋਂ ਪ੍ਰੈਸ ਕਲੱਬ ਦੇ ਵਿੱਚ ਤੇ ਉੱਥੇ ਸੀਆਈਡੀ ਦੇ ਨੁਮਾਇੰਦੇ ਮੌਜੂਦ ਹੁੰਦੇ ਆ ਕਿਉਂਕਿ ਮੈਂ 17 ਸਾਲ ਰਾਜਨੀਤੀ ਦੇ ਵਿੱਚ ਗੁਜ਼ਾਰੇ ਔਰ ਮੈਨੂੰ ਇਹ ਸਾਰੀਆਂ ਬਰੀਕੀਆਂ ਦੇ ਬਾਰੇ ਪਤਾ ਸੋ ਜਦੋਂ ਪ੍ਰੈਸ ਕਾਨਫਰੰਸ ਹੋ ਰਹੀ ਸੀ ਚੰਡੀਗੜ੍ਹ ਵਿੱਚ ਰਾਜਧਾਨੀ ਪੰਜਾਬ ਦੀ ਔਰ ਇਹ 100% ਉੱਥੇ ਸੀ ਆਈਡੀ ਦੇ ਨੁਮਾਇੰਦੇ ਮੌਜੂਦ ਹੁੰਦੇ ਆ ਲੇਕਿਨ باوجود ਇਹਦੇ ਇਸ ਸ਼ਰੇਆਮ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਿਆ ਇਹ ਸਿੱਧਾ ਸਿੱਧਾ ਮਸੀਹੀ ਸਮਾਜ ਨੂੰ ਚੈਲੰਜ ਆ ਕਿ ਤੁਸੀਂ ਜੋ ਮਰਜ਼ੀ ਕਰ ਲਓ ਤੁਸੀਂ ਕੱਖ ਸਾਡੇ ਖਿਲਾਫ ਨਹੀਂ ਕਰ ਸਕਦੇ ਤੁਸੀਂ ਜੋ ਮਰਜ਼ੀ ਕਰ ਲਓ ਪ੍ਰਸ਼ਾਸਨ ਤੁਹਾਡੇ ਨਾਲ ਨਹੀਂ ਖੜਾ ਹੋਵੇਗਾ ਤੁਸੀਂ ਜੋ ਮਰਜ਼ੀ ਕਰ ਲਓ ਸਰਕਾਰ ਤੁਹਾਡੇ ਨਾਲ ਨਹੀਂ ਖੜੀ ਹੋਵੇਗੀ ਔਰ ਅਗਰ ਇਦਾਂ ਦੀ ਗੱਲ ਆ ਤੇ ਫਿਰ ਮਸੀਹੀ ਸਮਾਜ ਨੂੰ ਹੁਣ ਫੇ ਕੁਝ ਐਕਸ਼ਨ ਲੈਣਾ ਪੈਣਾ ਪਰ ਜਲੰਧਰ ਦੇ ਵਿੱਚ ਖਾਸ ਕਰਕੇ ਇਸ ਵਕਤ ਐਮਐਲਏ ਦਾ ਚੋਣ ਹੋ ਰਿਹਾ ਔਰ ਐਸਾ ਨਾ ਹੋਵੇ ਕਿ ਫਿਰ ਇੱਥੇ ਸਰਕਾਰ ਦੇ ਆਉਣ ਦੇ ਉੱਤੇ ਮੁਸ਼ਕਲ ਹੋ ਜਾਵੇ ਔਰ ਲੀਡਰਾਂ ਨੂੰ ਫਿਰ ਪ੍ਰੋਗਰਾਮ ਹੀ ਨਾ ਕਰਨ ਦਿੱਤੇ ਜਾਣ ਉਸ ਤੋਂ ਪਹਿਲਾਂ ਇਹ ਜ਼ਰੂਰੀ ਹੈ ਕਿ ਇਸ ਗੁਰਪ੍ਰੀਤ ਉਦਾਸੀ ਦੀ ਗ੍ਰਿਫਤਾਰੀ ਨੂੰ ਲਾਜ਼ਮ ਕੀਤਾ ਜਾਵੇ 24 ਘੰਟੇ ਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ ਜਾਵੇ। ਅਗਰ ਸਰਕਾਰ ਬਿਨਾਂ ਪੱਖਪਾਤ ਤੋਂ ਇਹ ਕਹਿੰਦੀ ਹੈ ਕਿ ਅਸੀਂ ਕੰਮ ਕਰਦੇ ਹਾਂ। ਤੇ ਫਿਰ ਹੁਣ ਉਹ ਸਮਾਂ ਆ ਕਿ 24 ਘੰਟੇ ਦੇ ਅੰਦਰ ਇਸ ਬੰਦੇ ਦੀ ਗ੍ਰਿਫਤਾਰੀ ਹੋਣੀ ਚਾਹੀਦੀ। ਤਾਂ ਕਿ ਜੋ ਕੋਸ਼ਿਸ਼ ਨੇ ਪ੍ਰਭੂ ਯਿਸੂ ਮਸੀਹ ਦੀ ਸ਼ਾਨ ਦੇ ਖਿਲਾਫ, ਮਸੀਹਤ ਦੇ ਖਿਲਾਫ, ਪਵਿੱਤਰ ਵਚਨ ਦੇ ਖਿਲਾਫ ਔਰ ਖੁਦਾ ਦੇ ਦਾਸਾਂ ਦੇ ਖਿਲਾਫ ਬੋਲਿਆ ਉਹਦਾ ਪੂਰਾ ਪੂਰਾ ਇਨਸਾਫ ਮਿਲਿਆ ਜਾ ਸਕੇ ਸੋ ਇਹ ਪੰਜਾਬ ਸਰਕਾਰ ਨੂੰ ਅਪੀਲ ਨਹੀਂ ਆ ਬਲਕਿ ਪੰਜਾਬ ਸਰਕਾਰ ਨੂੰ ਅਸੀਂ ਇਹ ਸਲਾਹ ਦਿੰਨੇ ਆ ਕਿ ਜੇ ਤੁਸੀਂ ਪੰਜਾਬ ਦੇ ਵਿੱਚ ਸ਼ਾਂਤੀ ਬਣਾ ਕੇ ਰੱਖਣੀ ਚਾਹੁੰਦੇ ਹੋ ਇਸ ਤੋਂ ਪਹਿਲਾਂ ਕਿ ਸਬਰ ਟੁੱਟ ਜਾਵੇ ਕਿਉਂਕਿ ਜਦੋਂ ਵੀ ਕਦੀ ਕਿਸੇ ਚੀਜ਼ ਨੂੰ ਫਿਰ ਜ਼ਿਆਦਾ ਦਬਾਇਆ ਜਾਂਦਾ ਨਾ ਫਿਰ ਇੱਕ ਸਮਾਂ ਆ ਜਾਂਦਾ ਲੋਕਾਂ ਦਾ ਸਬਰ ਟੁੱਟ ਜਾਂਦਾ ਹੈ ਤੇ ਐਸਾ ਨਾ ਹੋਵੇ ਫਿਰ ਮਸੀਹੀ ਸਮਾਜ ਦਾ ਵੀ ਸਬਰ ਟੁੱਟ ਜਾਵੇ ਤੇ ਉਹਦੇ ਨਾਲ ਪੰਜਾਬ ਤੇ ਵੈਸੇ ਹੀ ਸੰਤਾਪ ਭੁਗਤ ਰਿਹਾ ਤੇ ਐਸਾ ਨਾ ਹੋਵੇ ਕਿ ਪੰਜਾਬ ਦਾ ਮਾਹੌਲ ਫਿਰ ਖਰਾਬ ਹੋਵੇ ਔਰ ਐਸੇ ਹਾਲਾਤ ਬਣ ਜਾਣ ਕਿ ਉੱਪਰ ਤੇ ਵੈਸੇ ਚਾਹੁੰਦੇ ਆ ਕਿ ਪੰਜਾਬ ਦੇ ਹਾਲਾਤ ਖਰਾਬ ਹੋਣ ਤਾਂ ਕਿ ਸਰਕਾਰ ਭੰਗ ਕੀਤੀ ਜਾਵੇ ਔਰ ਇੱਥੇ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ ਸੋ ਇਸ ਤੋਂ ਪਹਿਲਾਂ ਇਹੋ ਜਿਹੇ ਹਾਲਾਤ ਬਣਨ ਚਾਹੀਦਾ ਸਰਕਾਰ ਨੂੰ ਤੁਰੰਤ ਐਕਸ਼ਨ ਦੇ ਵਿੱਚ ਆਵੇ ਔਰ ਇਸ ਬੰਦੇ ਨੂੰ ਗ੍ਰਿਫਤਾਰ ਕੀਤਾ ਜਾਵੇ ਇਹ ਬੜੀ ਇੱਕ ਸ਼ਰਮਨਾਕ ਗੱਲ ਆ ਮੈਂ ਫਿਰ ਕਹਾਂਗਾ ਪੰਜਾਬ ਪੁਲਿਸ ਦੇ ਲਈ ਵੀ ਔਰ ਪੰਜਾਬ ਸਰਕਾਰ ਦੇ ਲਈ ਵੀ ਕਿ ਇਹ ਬੰਦਾ ਜਿਹਦੇ ਖਿਲਾਫ ਐਫ ਆਈ ਆਰ ਦਰਜ ਹੈ ਇਹਨੂੰ ਤੁਸੀਂ ਖੁੱਲਾ ਕਿਦਾਂ ਛੱਡਿਆ ਹੋਇਆ ਹੈ ਇਹਦਾ ਖੁੱਲਾ ਛੱਡਿਆ ਜਾਣਾ ਇਸ ਚੀਜ਼ ਦਾ ਸਬੂਤ ਹੈ ਕਿ ਤੁਹਾਨੂੰ ਪੰਜਾਬ ਦੇ ਵਿੱਚ ਵਸਦੇ ਮਸੀਹੀ ਸਮਾਜ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਤੇ ਜੇ ਇਦਾਂ ਦੀ ਵੀ ਗੱਲ ਹੈ ਤੇ ਫਿਰ ਸਰਕਾਰ ਇਸ ਗੱਲ ਨੂੰ ਵੀ ਕਲੀਅਰ ਕਰ ਦੇਵੇ ਤਾਂ ਕਿ ਫਿਰ ਅਸੀਂ ਆਪਣੇ ਸਾਹਬ ਦੇ ਨਾਲ ਆਪਣੇ ਵਿਉਂਤਬੰਦੀ ਬਣਾ ਸਕੀਏ ਕਿ ਅਸੀਂ ਪੰਜਾਬ ਦੇ ਵਿੱਚ ਕਿਵੇਂ ਜੀਣਾ ਹੈ ਕਿਵੇਂ ਰਹਿਣਾ ਹੈ ਕਿਵੇਂ ਆਪਣੇ ਹੱਕਾਂ ਦੇ ਲਈ ਲੜਦਾ ਹੈ ਫਿਰ ਅਸੀਂ ਉਸ ਪਾਸੇ ਆਪਣੇ ਕਦਮ ਵਧਾਵਾਂਗੇ ਸੋ ਭਗਵੰਤ ਮਾਨ ਸਾਹਿਬ ਤੁਸੀਂ ਪੰਜਾਬ ਦੇ ਸੀਐਮ ਹੋ ਔਰ ਤੁਸੀਂ ਸੀਐਮ ਕਿਸੇ ਇੱਕ ਤਬਕੇ ਦੀ ਵੋਟ ਦੇ ਨਾਲ ਨਹੀਂ ਬਣੇ ਹਰ ਮੱਜਬ ਹਰ ਜਾਤੀ ਦੀ ਵੋਟ ਤੁਹਾਡੇ ਐਮਐਲਏ ਨੂੰ ਤੁਹਾਡੇ ਐਮਪੀ ਨੂੰ ਪਈ ਹੈ ਔਰ ਪੰਜਾਬ ਦੀ ਵੋਟ ਜਿਹੜੀ ਤੁਹਾਡੇ ਐਮਐਲਏ ਨੇ ਪਈ ਹੈ ਜਿਹੜਾ ਐਮਐਲਏ ਦੇ ਜਿੱਤਣ ਦੀ ਬਦੌਲਤ ਤੁਸੀਂ ਸਰਕਾਰ ਬਣਾ ਕੇ ਬੈਠੇ ਹੋ ਉਹਦੇ ਵਿੱਚ ਹਰੇਕ ਮਜਬ ਦੀ ਵੋਟ ਆ ਔਰ ਉਹਦੇ ਵਿੱਚ ਮਸੀਹੀ ਸਮਾਜ ਦਾ ਬਹੁਤ ਵੱਡਾ ਯੋਗਦਾਨ ਹੈ ਔਰ ਜਿਹਨਾਂ ਨੇ ਤੁਹਾਡੇ ਉੱਤੇ ਉਮੀਦ ਰੱਖ ਕੇ ਤੁਹਾਨੂੰ ਸਰਕਾਰ ਬਣਾਉਣ ਦਾ ਮੌਕਾ ਦਿੱਤਾ ਹੈ ਹੁਣ ਤੁਹਾਨੂੰ ਇਹ ਚਾਹੀਦਾ ਹੈ ਕਿ ਤੁਸੀਂ ਉਹਨਾਂ ਲੋਕਾਂ ਨੂੰ ਇਨਸਾਫ ਦਿਵਾਓ ਔਰ ਮੈਂ ਸਾਰੇ ਮਸੀਹ ਸਮਾਜ ਦੇ ਕਹਾਂਗਾ ਇਹਨੂੰ ਇੰਨਾ ਕੋ ਵਾਇਰਲ ਕਰੋ ਵੀਡੀਓ ਨੂੰ ਕਿ ਮੁੱਖ ਮੰਤਰੀ ਦੇ ਕੰਨਾਂ ਤੱਕ ਇਹ ਪਹੁੰਚੇ ਔਰ ਇਹ ਤੁਰੰਤ ਇਹਦੀ ਗ੍ਰਿਫਤਾਰੀ ਦੇ ਹੁਕਮ ਕੀਤੇ ਜਾਣ ਤਾਂ ਕਿ ਮਸੀਹ ਸਮਾਜ ਨੂੰ ਇਨਸਾਫ ਮਿਲ ਸਕੇ ਰੱਬ ਤੁਹਾਡੇ ਸਾਰੇ ਦੇ ਨਾਲ ਹੋਵੇ ਔਰ ਇਹਨੂੰ ਵਾਰ-ਵਾਰ ਸ਼ੇਅਰ ਕਰੋ ਸਾਰੇ ਜਣੇ